ਦੁਬਈ ਦੇ ਵਿੱਚ ਜਿਹੜੇ ਨੌਜਵਾਨ ਫਸ ਜਾਂਦੇ ਆ, ਖਾਸ ਤੌਰ ਤੇ ਅਗਰ ਉਹਨਾਂ ਦੇ ਉੱਤੇ ਕਤਲ ਵਰਗੇ ਜਿਹੜੇ ਸੰਗੀਨ ਜੁਰਮ ਲੱਗੇ ਹੋਣ, ਉਹਨਾਂ ਵਰਗੇ ਆਰੋਪ ਲੱਗੇ ਹੋਣ, ਤਾਂ ਦੁਬਈ ਦੇ ਵਿੱਚ ਇੱਕ ਸਹੂਲਤ ਹੈਗੀ ਆ ਕਿ ਅਗਰ ਜਿਹੜਾ ਕਾਤਲ ਹੈ, ਜਿਹਨੇ ਇਹ ਜੁਰਮ ਕੀਤਾ, ਅਗਰ ਉਹ ਪੀੜਤ ਪਰਿਵਾਰ ਨੂੰ ਬਲੱਡ ਮਨੀ ਦੇ ਦੇਵੇ ਤਾਂ ਉਸ ਨੂੰ ਜਿਹੜਾ ਉਹ ਮੌਤ ਦੀ ਸਜ਼ਾ ਤੋਂ ਜਿਹੜਾ ਉਹ ਮੁਕਤੀ ਮਿਲ ਜਾਂਦੀ ਹੈ, ਉਹਦੀ ਸਜ਼ਾ ਮਾਫ ਕਰ ਦਿੱਤੀ ਜਾਂਦੀ ਹੈ। ਔਰ ਐਸਪੀ ਸਿੰਘ ਓਬਰੋਏ, ਸਾਰੀ ਦੁਨੀਆ ਉਹਨਾਂ ਨੂੰ ਜਾਣਦੀ ਹੈ, ਸੇਵੀਅਰ ਸਿੰਘ ਦੇ ਨਾਮ ਤੋਂ ਵੀ ਜਾਣਦੀ ਹੈ। ਐਸਪੀ ਸਿੰਘ ਓਬਰੋਏ ਹੁਣ ਤੱਕ ਸੈਂਕੜੇ ਨੌਜਵਾਨਾਂ ਨੂੰ ਇਸ ਫਾਂਸੀ ਦੀ ਸਜ਼ਾ ਤੋਂ ਬਚਾ ਚੁੱਕੇ ਆ, ਜਿਨ੍ਹਾਂ ਕੋਲੋਂ ਦੁਬਈ ਦੇ ਵਿੱਚ ਅਜਿਹਾ ਜੁਰਮ ਹੋ ਜਾਂਦਾ, ਕ੍ਰਾਈਮ ਹੋ ਜਾਂਦਾ ਔਰ ਉਹਨਾਂ ਨੂੰ ਬਾਅਦ ਚੋਂ ਅਦਾਲਤਾਂ ਜਿਹੜੀਆਂ ਫਾਂਸੀ ਦਾ ਜਦੋਂ ਹੁਕਮ ਸੁਣਾ ਦਿੰਦੀਆਂ ਤਾਂ ਐਸਪੀ ਸਿੰਘ ਓਬਰੋਏ ਜਿਹੜੇ ਆ ਉਹਨਾਂ ਦੀ ਬਾਂਹ ਫੜਦੇ ਆ, ਉਹਨਾਂ ਪਰਿਵਾਰਾਂ ਦੀ ਮਦਦ ਕਰਦੇ ਆ, ਉਹਨਾਂ ਵਾਸਤੇ ਜਿਹੜਾ ਚੰਦਾ ਇਕੱਠਾ ਕਰਦੇ, ਬਲੱਡ ਮਨੀ ਇਕੱਠੀ ਕਰਦੇ ਆ ਤਾਂ ਜੋ ਉਹ ਜਿਹੜੇ ਨੌਜਵਾਨ ਹੈ ਉਹਨਾਂ ਦੀ ਜਾਨ ਬਚਾਈ ਜਾ ਸਕੇ। ਐਸਪੀ ਸਿੰਘ ਓਬਰੋਏ ਪਹਿਲਾਂ ਤਾਂ ਭਾਰਤੀ ਮੁੰਡਿਆਂ ਵਾਸਤੇ ਇਹ ਕੰਮ ਕਰਦੇ ਸੀ, ਪਰ ਹੁਣ ਐਸਪੀ ਸਿੰਘ ਓਬਰੋਏ ਦੀ ਜਿਹੜੀ ਚਰਚਾ ਉਹ ਗੁਆਂਢੀ ਮੁਲਕ ਪਾਕਿਸਤਾਨ 'ਚ ਵੀ ਹੋ ਰਹੀ ਹੈ। ਦਰਅਸਲ ਪਾਕਿਸਤਾਨ ਦੇ ਛੇ ਨੌਜਵਾਨ, ਉਹਨਾਂ ਕੋਲੋਂ ਕਤਲ ਹੋ ਜਾਂਦਾ ਔਰ ਕਤਲ ਕਿਹਦਾ ਹੁੰਦਾ? ਜਲੰਧਰ ਦੇ ਬਸਤੀ ਬਾਵਾ ਖੇਲ ਇਲਾਕੇ ਦੇ ਰਹਿਣ ਵਾਲੇ ਇੱਕ ਕੁਲਦੀਪ ਸਿੰਘ ਨਾਂ ਦੇ ਮੁੰਡੇ ਦਾ। ਇਹ ਮੁੰਡਾ ਦੁਬਈ ਦੇ ਵਿੱਚ ਸੀ। ਇਹਦਾ ਇਹਨਾਂ ਛੇ ਨੌਜਵਾਨਾਂ ਕੋਲੋਂ ਕਤਲ ਹੋ ਜਾਂਦਾ ਬਾਈ ਮਈ ਵੀਹ ਸੌ ਉੱਨੀ ਵਾਲੇ ਦਿਨ। ਅਦਾਲਤ ਜਿਹੜੀ ਹੈ ਇਹਨਾਂ ਛੇ ਨੌਜਵਾਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੰਦੀ ਹੈ ਔਰ ਇਹਨਾਂ ਪਰਿਵਾਰਾਂ ਨੂੰ ਪਤਾ ਲੱਗਦਾ ਹੈ ਕਿ ਐਸਪੀ ਸਿੰਘ ਨਾਮ ਦਾ ਇੱਕ ਬੰਦਾ ਦੁਬਈ ਦੇ ਵਿੱਚ ਹੈ ਜਿਹੜਾ ਸਾਡੀ ਮਦਦ ਕਰ ਸਕਦਾ। ਇਹਨਾਂ ਛੇ ਨੌਜਵਾਨਾਂ ਦੇ ਪਰਿਵਾਰ ਦੇ ਮੈਂਬਰ ਸੀਗੇ ਜਿਹੜੇ, ਇਹ ਐਸਪੀ ਸਿੰਘ ਤੱਕ ਪਹੁੰਚ ਕਰਦੇ ਆ, ਉਹਨਾਂ ਨੂੰ ਆਪਣੀ ਫਰਿਆਦ ਦੱਸਦੇ ਆ, ਉਹਨਾਂ ਨੂੰ ਆਪਣੀ ਸਾਰਾ ਹਾਲ ਬਿਆਨੀ ਕਰਦੇ ਆ ਬਈ ਅਸੀਂ ਤਾਂ ਬਹੁਤ ਗਰੀਬ ਪਰਿਵਾਰ ਨਾਲ ਸੰਬੰਧਿਤ ਹਾਂ, ਅਸੀਂ ਬਲੱਡ ਮਨੀ ਨਹੀਂ ਇਕੱਠੀ ਕਰ ਸਕਦੇ, ਤੁਸੀਂ ਸਾਡੀ ਮਦਦ ਕਰੋ। ਐਸਪੀ ਸਿੰਘ ਓਬਰੋਏ ਇਹਨਾਂ ਵਾਸਤੇ ਅੜਤਾਲੀ ਲੱਖ ਰੁਪਈਆ ਇਕੱਠਾ ਕਰਦੇ ਆ ਔਰ ਇਹ ਜਿਹੜੇ ਛੇ ਨੌਜਵਾਨ, ਜਿਹਦਾ ਨਾਮ ਅਲੀ ਹੁਸੈਨ, ਮੁਹੰਮਦ ਸ਼ਾਕਿਰ, ਆਫਤਾਬ ਗੁਲਾਮ, ਮੁਹੰਮਦ ਕਾਮਰਾਨ, ਮੁਹੰਮਦ ਵਾਹਿਦ ਤੇ ਸੈਯਦ ਹਸਨ ਹੈ, ਇਹਨਾਂ ਨੂੰ ਫਾਂਸੀ ਦੀ ਸਜ਼ਾ ਤੋਂ ਬਚਾ ਲੈਂਦੇ ਆ। ਦਰਅਸਲ ਬਾਈ ਮਈ ਵੀਹ ਸੌ ਉੱਨੀ ਵਾਲੇ ਦਿਨ ਬਸਤੀ ਬਾਵਾ ਖੇਲ ਦੇ ਰਹਿਣ ਵਾਲੇ ਕੁਲਦੀਪ ਸਿੰਘ ਦਾ ਕਤਲ ਹੁੰਦਾ ਔਰ ਕਤਲ ਤੋਂ ਬਾਅਦ ਇਹਦੀ ਜਿਹੜੀ ਵਾਈਫ ਤੇ ਇਹਦਾ ਜਿਹੜਾ ਬੱਚਾ ਉਹਨੂੰ ਇਹਦੇ ਸਹੁਰੇ ਪਰਿਵਾਰ ਵਾਲੇ ਲੈ ਜਾਂਦੇ ਆ। ਐਸਪੀ ਸਿੰਘ ਓਬਰੋਏ ਜਦੋਂ ਇਹਦੇ ਪਰਿਵਾਰ ਨਾਲ ਸੰਪਰਕ ਕਰਦੇ ਆ ਕਿ ਅਸੀਂ ਕੁਲਦੀਪ ਵਾਸਤੇ ਜਿਹੜਾ ਉਹਦਾ ਮਰਡਰ ਹੋਇਆ ਸੀਗਾ ਬਲੱਡ ਮਨੀ ਇਕੱਠੀ ਕੀਤੀ ਆ, ਅਗਰ ਤੁਸੀਂ ਇਹ ਅੜਤਾਲੀ ਲੱਖ ਰੁਪਈਆ ਲੈ ਲਓ ਤਾਂ ਉਹ ਛੇ ਨੌਜਵਾਨ ਜਿਹੜੇ ਆ ਉਹ ਬਚ ਸਕਦੇ ਆ। ਪਰਿਵਾਰ ਕਹਿੰਦਾ ਕਿ ਅਸੀਂ ਇਹ ਰਕਮ ਨਹੀਂ ਲੈਣੀ ਕਿਉਂਕਿ ਜਿਹੜੀ ਕੁਲਦੀਪ ਦੀ ਵਾਈਫ ਸੀ ਤੇ ਬੱਚਾ ਸੀ ਉਹ ਤਾਂ ਇੱਥੋਂ ਚਲੇ ਗਏ ਆ। ਫਿਰ ਇਹ ਅਦਾਲਤ 'ਚ ਦੁਬਾਰਾ ਪਹੁੰਚ ਕਰਦੇ ਆ। ਹੁਣ ਦੁਬਈ ਦੀ ਅਦਾਲਤ ਦੇ ਵਿੱਚ ਇੱਕ ਹੋਰ ਕਾਨੂੰਨ ਹੈ ਕਿ ਅਗਰ ਪਰਿਵਾਰ ਇਹ ਬਲੱਡ ਮਨੀ ਲੈਣ ਤੋਂ ਇਨਕਾਰ ਕਰਦਾ ਤਾਂ ਉਹ ਪੈਸਾ ਅਦਾਲਤ ਦੇ ਕੋਲ ਜਮ੍ਹਾਂ ਹੋ ਜਾਂਦਾ ਔਰ ਇਹ ਜਿਹੜੇ ਦੋਸ਼ੀ ਨੌਜਵਾਨ ਆ ਇਹਨਾਂ ਨੂੰ ਛੱਡਿਆ ਜਾ ਸਕਦਾ। ਪਰਿਵਾਰ ਜਿਹੜਾ ਉਹ ਖੁਸ਼ ਹੁੰਦਾ ਕਿ ਠੀਕ ਹੈ, ਅਸੀਂ ਪੈਸੇ ਵੀ ਇਕੱਠੇ ਕਰ ਲਏ ਔਰ ਹੁਣ ਸਾਡੇ ਬੱਚੇ ਜਿਹੜੇ ਛੁੱਟ ਜਾਣਗੇ। ਔਰ ਜਦੋਂ ਇਹ ਪੈਸੇ ਜਮ੍ਹਾਂ ਕਰਾ ਦਿੱਤੇ ਜਾਂਦੇ ਆ ਦੁਬਈ ਦੀ ਅਦਾਲਤ ਦੇ ਵਿੱਚ ਤਾਂ ਇਹ ਜਿਹੜੇ ਛੇ ਨੌਜਵਾਨ ਆ ਜਿਨ੍ਹਾਂ ਨੂੰ ਸਜ਼ਾ ਹੋਈ ਹੋਈ ਸੀ ਇਹ ਬਚ ਜਾਂਦੇ ਆ। ਇਹਨਾਂ ਦਾ ਜਿਹੜਾ ਪਰਿਵਾਰ ਆ ਉਹ ਬਹੁਤ ਗਰੀਬ ਹੈ।
ਇਹ ਇੰਨੇ ਪੈਸੇ ਇਕੱਠੇ ਨਹੀਂ ਸੀ ਕਰ ਸਕਦੇ, ਪਰ ਐਸਪੀ ਸਿੰਘ ਓਬਰੋਏ, ਜਿਨ੍ਹਾਂ ਨੂੰ ਸੇਵੀਅਰ ਸਿੰਘ ਵੀ ਕਿਹਾ ਜਾਂਦਾ, ਉਹਨਾਂ ਦੀ ਮਿਹਨਤ ਨਾਲ, ਉਹਨਾਂ ਦੀ ਹਿੰਮਤ ਨਾਲ, ਉਹਨਾਂ ਦੀ ਹੱਲਾਸ਼ੇਰੀ ਦੇ ਨਾਲ ਇਹ ਜਿਹੜੇ ਛੇ ਨੌਜਵਾਨ ਹੈ, ਇਹਨਾਂ ਨੂੰ ਮੁੜ ਕੇ ਜ਼ਿੰਦਗੀ ਮਿਲੀ ਹੈ, ਜੀਵਨ ਦਾਨ ਮਿਲਿਆ। ਇਹਨਾਂ ਦੇ ਪਰਿਵਾਰ ਵਾਲੇ ਐਸਪੀ ਸਿੰਘ ਦਾ ਧੰਨਵਾਦ ਕਰਦੇ ਨਹੀਂ ਥੱਕਦੇ, ਕਿਉਂਕਿ ਉਹਨਾਂ ਨੇ ਤਾਂ ਆਸ ਉਮੀਦ ਹੀ ਛੱਡ ਦਿੱਤੀ ਸੀਗੀ ਕਿ ਅਸੀਂ ਬਲੱਡ ਮਨੀ ਇਕੱਠੀ ਕਰ ਸਕਾਂਗੇ, ਸਾਡੇ ਬੱਚੇ ਵਾਪਸ ਘਰਾਂ ਨੂੰ ਆਣਗੇ। ਉਹਨਾਂ ਨੇ ਬਿਲਕੁਲ ਉਮੀਦ ਛੱਡ ਦਿੱਤੀ ਸੀ, ਪਰ ਇਸੇ ਦੌਰਾਨ ਜਦੋਂ ਉਹਨਾਂ ਨੂੰ ਐਸਪੀ ਸਿੰਘ ਬਾਰੇ ਪਤਾ ਲੱਗਾ ਕਿ ਸਰਦਾਰ ਸਾਹਿਬ ਜਿਹੜੇ ਆ ਉਹ ਬੜੀ ਮਿਹਨਤ ਕਰਦੇ ਆ, ਉਹ ਬਹੁਤ ਹੈਲਪਫੁਲ ਆ, ਉਹ ਹਰੇਕ ਦੀ ਮਦਦ ਕਰਦੇ ਆ, ਤਾਂ ਇਹਨਾਂ ਨੇ ਉਹਨਾਂ ਤੱਕ ਪਹੁੰਚ ਕੀਤੀ ਔਰ ਐਸਪੀ ਸਿੰਘ ਇਸ ਵੇਲੇ ਪੂਰੇ ਪਾਕਿਸਤਾਨ ਦੇ ਵਿੱਚ ਛਾਏ ਹੋਏ ਆ। ਇਹਨਾਂ ਦੀ ਹਰ ਪਾਸੇ ਤਾਰੀਫ ਹੋ ਰਹੀ ਆ। ਹਾਲਾਂਕਿ ਐਸਪੀ ਸਿੰਘ ਨੂੰ ਪੂਰੀ ਦੁਨੀਆ ਜਾਣਦੀ ਆ, ਕਿਉਂਕਿ ਦੁਬਈ ਤੋਂ ਹੁਣ ਤੱਕ ਉਹ ਸੈਂਕੜੇ ਨੌਜਵਾਨ ਜਿਹੜੇ ਆ, ਜਿਹੜੇ ਸਜ਼ਾ ਭੁਗਤ ਰਹੇ ਸੀ, ਜਿਨ੍ਹਾਂ ਨੂੰ ਲੰਮੀਆਂ ਸਜ਼ਾਵਾਂ, ਫਾਂਸੀ ਤੱਕ ਦੀਆਂ ਸਜ਼ਾਵਾਂ ਹੋਈਆਂ ਹੋਈਆਂ ਸੀ, ਉਹਨਾਂ ਵਾਸਤੇ ਬਲੱਡ ਮਨੀ ਇਕੱਠੀ ਕਰਕੇ ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾ ਚੁੱਕੇ ਆ। ਤੇ ਹੁਣ ਐਸਪੀ ਸਿੰਘ ਓਬਰੋਏ ਦੀਆਂ ਜਿਹੜੀਆਂ ਤਾਰੀਫਾਂ ਨੇ ਉਹ ਗੁਆਂਢੀ ਮੁਲਕ ਪਾਕਿਸਤਾਨ 'ਚ ਵੀ ਹੋ ਰਹੀਆਂ ਨੇ, ਕਿਉਂਕਿ ਇੱਥੋਂ ਦੇ ਜਿਹੜੇ ਛੇ ਨੌਜਵਾਨ ਜਿਹੜੇ ਕਤਲ ਦੇ ਕੇਸ ਦੇ ਵਿੱਚ ਸਜ਼ਾ ਯਾਫਤਾ ਸੀਗੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ, ਐਸਪੀ ਸਿੰਘ ਓਬਰੋਏ ਦੀ ਮਦਦ ਦੇ ਨਾਲ, ਇਹਨਾਂ ਦੀ ਹਿੰਮਤ ਦੇ ਨਾਲ ਇਹ ਜਿਹੜੇ ਨੌਜਵਾਨ ਆ ਇਹ ਆਪਣੇ ਘਰਾਂ ਨੂੰ ਵਾਪਸ ਪਰਤ ਗਏ।
Subscribe to One India channel and never miss an update.